ਤਾਂ ਜਿਹੜੇ ਪਾਰਟੀਆਂ ਦੇ ਮੁਖੀ ਨੇ, ਤਾਂ ਉਹ ਕਿਤੇ ਨਾ ਕਿਤੇ ਪੜ੍ਹਾਈ ਪੱਖੋਂ ਵਿਸਰੇ ਹੋਏ ਨੇ। ਪਰ ਜੇਕਰ ਆਪਾਂ ਗੱਲ ਕਰੀਏ ਆਰਐਸਐਸ ਦੀ, ਤਾਂ ਤੁਹਾਨੂੰ ਵੀ ਇਹ ਜਾਣਕਾਰੀ ਹੈ ਕਿ ਆਰਐਸਐਸ ਦਾ ਪਹਿਲੇ ਮੋਢੀ ਤੋਂ ਲੈ ਕੇ ਹੁਣ ਵੀ ਜੋ ਮੋਢੀ ਨੇ, ਉਹ ਵੈਲ ਐਜੂਕੇਟਿਡ ਨੇ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਤੇ ਸਾਡੇ ਜੋ ਡਾਕਟਰ ਬੀ ਆਰ Ambedkar ਨੇ, ਉਹ ਦੁਨੀਆ ਦੇ ਛੇਵੇਂ ਮਨੁੱਖ ਨੇ ਪੜ੍ਹੇ ਹੋਏ, ਦੁਨੀਆ ਤੋਂ ਛੇਵੇਂ ਮਨੁੱਖ ਨੇ ਪੜ੍ਹੇ ਹੋਏ। ਅੱਜ ਤੱਕ ਕੋਈ ਉਹਦੇ ਬਰਾਬਰ ਕੋਈ ਪੜ੍ਹੇ ਨਹੀਂ ਪਾਇਆ। ਸੈਕੰਡਲੀ, ਸਾਡੇ ਅਵਤਾਰ ਸਿੰਘ ਕਰੀਮਪੁਰੀ ਜੀ ਨੇ, ਉਸ ਤੋਂ ਪਹਿਲਾਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਸਾਇੰਟਿਸਟ ਸੀਗੇ। ਇਹ ਇਹਨਾਂ ਕੋਲ ਕਿੰਨੀ ਐਜੂਕੇਸ਼ਨ ਸੀ? ਉਹਨਾਂ ਨੇ, ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਦਾ ਨੀਂਹ ਪੱਥਰ ਰੱਖਿਆ, ਨਹੀਂ ਰੱਖੇ, ਉਹਨਾਂ ਨੇ ਚਲਾਇਆ, ਬਣਾਈ ਪਾਰਟੀ, ਹਾਈਲੀ ਐਜੂਕੇਟਡ ਬੰਦੇ, ਸਾਇੰਟਿਸਟ ਬੰਦੇ ਸੀ। ਉਸ ਤੋਂ ਥਰਡ ਪਰਸਨ ਆਈਏ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹ ਕਰੀਬ ਕਰੀਬ ਬਾਬਾ ਸਾਹਿਬ ਦੇ ਬਰਾਬਰ ਪਹੁੰਚਣ ਵਾਲੇ ਨੇ ਐਜੂਕੇਸ਼ਨ 'ਚ, ਹਾਈਲੀ ਹਾਈਲੀ ਕੁਆਲੀਫਾਈਡ ਨੇ ਉਹ, ਔਰ ਇੰਨਾ ਵਿਸਥਾਰ ਵਿੱਚ ਜਨਤਾ ਨੂੰ ਕਨਵਿੰਸ ਕਰਦੇ ਨੇ ਕਿ ਉਹ ਸੁਣਦੇ ਰਹਿੰਦੇ ਨੇ, ਜੋ ਅੱਗੇ ਆਡੀਅੰਸ ਬੈਠੇ ਨੇ ਉਹਨਾਂ ਵੀ ਉਹ ਸੋਚਦੇ ਰਹਿੰਦੇ ਨੇ, ਵੇਟ ਕਰਦੇ ਨੇ ਵੀ ਅਗਲੀ ਲਾਈਨ ਕੀ ਬੋਲਣੀ।
ਹੂੰ
ਐਡੀ ਉਹਨਾਂ ਦੀ ਦਿਲਚਸਪ ਉਹਨਾਂ ਦਾ ਲੈਕਚਰ ਹੈ, ਉਹਨਾਂ ਦੀ ਸਮਝਾਉਣ ਦੀ ਤਰੀਕਾ ਢੰਗ ਹੈ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਬਹੁਤ ਜ਼ਿਆਦਾ ਲੋਕ ਬਹੁਤ ਪ੍ਰਭਾਵਿਤ ਨੇ ਉਹਨਾਂ ਤੋਂ। ਥਰਡ ਆਈਏ ਜੋ ਸਾਡੇ ਪ੍ਰੈਜ਼ੀਡੈਂਟ ਪਾਰਟੀ ਪ੍ਰਧਾਨ ਜੀ ਨੇ ਪੰਜਾਬ ਦੇ, ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਇਹ ਹਾਈਲੀ ਕੁਆਲੀਫਾਈਡ ਨੇ, ਇਹ ਡਾਕਟਰ ਸੀ, ਡਾਕਟਰ ਨੇ ਇਹ। ਔਰ ਜੋ ਲੀਡਰ ਨੇ ਬਹੁਜਨ ਸਮਾਜ ਪਾਰਟੀ ਦੇ, ਉਹ ਹਾਈਲੀ ਕੁਆਲੀਫਾਈਡ ਨੇ ਔਰ ਲੋਕਾਂ ਦੂਜੀਆਂ ਪਾਰਟੀਆਂ ਦੇ ਇੱਕ ਕਦਮ ਅੱਗੇ ਹੀ ਨੇ, ਪਿੱਛੇ ਨਹੀਂ ਗਏ। ਪਰ ਇੱਕ ਜੋ ਹੈਗੀ ਗੱਲ ਕਰਨੀ ਕਿੱਥੇ ਆ, ਪਰ ਜੋ ਵੋਟਰ ਨੇ ਉਹਨਾਂ ਨੂੰ ਥੋੜਾ ਜਿਹਾ ਸਮਝਣ ਵਿੱਚ ਅਜੇ ਸਮਝ ਰਹੇ ਨੇ, ਬਹੁਤ ਵੱਡੀ ਪੱਧਰ ਸਮਝ ਰਹੇ ਨੇ, ਵਿਕਣੋਂ ਵੀ ਹਟ ਜਾਣਗੇ। ਸਾਡੇ ਲੀਡਰ ਸਾਹਿਬ ਵਿੱਚ ਇੰਨੀ ਕੈਪੈਸਿਟੀ ਹੈ ਕਿ ਉਹਨਾਂ ਨੂੰ ਵਿਕਣੋਂ ਵੀ ਬੰਦ ਕਰ ਦੇਣਗੇ।
ਤੁਹਾਡੇ ਬਹੁਜਨ ਸਮਾਜ ਪਾਰਟੀ ਦੇ ਵੈਲ ਐਜੂਕੇਟਿਡ ਜਿੰਨੇ ਵੀ ਲੀਡਰ ਨੇ, ਉਹਨਾਂ ਨੇ ਉਹਨਾਂ ਵਿੱਚੋਂ ਕਿਸੇ ਵੀ ਇੱਕ ਲੀਡਰ ਨੇ ਹੁਣ ਤੱਕ ਸੰਸਦ ਭਵਨ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਹੋਂਦ ਨਾ ਹੋਣ ਦੇ ਉੱਤੇ ਸਵਾਲ ਕਿਉਂ ਨਹੀਂ ਚੁੱਕਿਆ?
ਇਹ ਜੀ ਤੁਸੀਂ ਹਾਈ ਕਮਾਂਡ ਨੂੰ ਪੁੱਛੋ, ਇਹਦੇ ਵਿੱਚ ਮੈਂ I can't say anything, ਕਿਉਂਕਿ ਹਾਈ ਲੈਵਲ ਦਾ ਸਾਡੀ ਪਾਰਟੀ ਪ੍ਰਧਾਨਾਂ ਦਾ ਇਹ ਜਵਾਬ ਆ, ਮੈਂ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ।
ਪਰ ਹਾਈ ਕਮਾਂਡ ਜਿਹੜੀਆਂ ਨੀਹਾਂ ਨੇ, ਉਹ ਥੱਲੇ ਤੋਂ ਸ਼ੁਰੂ ਹੁੰਦੀਆਂ ਨੇ ਨਾ, ਨੀਹਾਂ ਤਾਂ ਤੁਸੀਂ ਹੋ ਆ।
ਨੀਹਾਂ ਮਜ਼ਬੂਤ ਨੇ ਉਹਨਾਂ ਦੀਆਂ, ਜੋ ਸਾਨੂੰ ਆਦੇਸ਼ ਦਿੰਦੇ ਆ, ਜੋ ਜੋ ਸਾਨੂੰ ਆਦੇਸ਼ ਦੇਣਗੇ ਉਹ, ਅਸੀਂ ਫੁੱਟ ਫੁੱਟ ਚੜਾਵਾਂਗੇ,
ਤੇ ਫਿਰ ਜੇਕਰ ਨੀਹਾਂ ਨੀਹਾਂ ਸਵਾਲ ਚੁੱਕਣਗੇ ਹਾਈ ਕਮਾਂਡ ਜੀ, ਤੇ ਹੁਣ ਸਿਟੀ ਲਾਈਵ ਦੀ ਟੀਮ ਨੇ ਤੁਹਾਡੇ ਨਾਲ ਇਹ ਸਵਾਲ ਤੁਹਾਡੇ ਕੋਲ ਚੁੱਕਿਆ ਕਿ ਹੁਣ ਤੁਸੀਂ ਆਪਣਾ ਇਹ ਸਵਾਲ ਬਹੁਜਨ ਸਮਾਜ ਪਾਰਟੀ ਦੇ ਜੋ ਮੁਖੀ ਨੇ ਉਹਨਾਂ ਤੱਕ ਪਹੁੰਚਦਾ ਕਰੋਗੇ?
ਹਾਂ, ਕਰ ਦਾਂਗੇ ਜੀ,
ਕਦੋਂ ਤੱਕ ਸਾਨੂੰ ਜਵਾਬ ਦਿਓਗੇ? ਅਸੀਂ ਤਾਂ ਤੁਹਾਡੇ ਤੋਂ ਜਵਾਬ ਲੈਣਾ ਹੈ।
ਕੋਈ ਗੱਲ ਨਹੀਂ। ਅਸੀਂ ਹਾਈ ਕਮਾਂਡ ਤੱਕ, you also can approach to our high command, ਤੁਸੀਂ ਅਪਰੋਚ ਕਰੋ, ਉਹ ਤੁਹਾਨੂੰ ਵੈਲ ਵਰਸਡ ਤੁਹਾਨੂੰ ਜਵਾਬ ਦੇਣਗੇ।
ਜੀ ਜੀ। CT LIVE CHANNEL ਦੇ ਜਰੀਏ ਦਰਸ਼ਕਾਂ ਨਾਲ ਇਹ ਵਿਚਾਰ ਸਾਂਝਾ ਕਰਦੇ ਹਾਂ ਕਿ ਬਹੁਤ ਜਲਦੀ ਹੀ ਸੰਸਦ ਭਵਨ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਹੋਂਦ ਕਿਉਂ ਨਜ਼ਰ ਨਹੀਂ ਆ ਰਹੀ, ਇਸ ਸਬੰਧ ਦੇ ਵਿੱਚ ਆਪਾਂ ਬਹੁਜਨ ਸਮਾਜ ਪਾਰਟੀ ਦੇ ਮੋਢੀ ਦੇ ਰੂਬਰੂ ਹੋਣ ਜਾ ਰਹੇ ਹਾਂ।